Punjab ਤੇ ਪੰਜਾਬੀਅਤ ਨੂੰ ਮੁਹੱਬਤ ਕਰਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤਰੀਕੇ ਸਤਿ ਸ਼੍ਰੀ ਅਕਾਲ ਹੈ ਜੀ। ਮੈਂ ਹਾਂ swarntehna। ਖਬਰਾਂ ਬਹੁਤ ਸਾਰੀਆਂ ਨੇ ਜਿਹੜੀਆਂ ਸਭ ਦਾ ਧਿਆਨ ਆਪਣੇ ਵੱਲ ਖਿੱਚਦੀਆਂ, ਪਰ ਸਭ ਤੋਂ ਵੱਧ ਧਿਆਨ ਖਿੱਚਣ ਵਾਲੀ ਇਕਲੌਤੀ ਜਿਹੜੀ ਖਬਰ ਹੈ ਉਹ ਇਹ ਹੈ ਜੀ ਕਿ Punjab ਦੇ ਵਿੱਚ ਇਸ ਵੇਲੇ ਜੋ ਰਾਜਨੀਤਿਕ ਫਿਜ਼ਾ ਦੇ ਵਿੱਚ ਖਬਰਾਂ ਤੈਰ ਰਹੀਆਂ, ਉਹਨਾਂ ਦਾ ਕੀ ਬਣੂਗਾ ਆਉਂਦੇ ਸਮੇਂ ਦੇ ਵਿੱਚ। ਕੀ Punjab ਦੇ ਵਿੱਚ ਆਉਂਦੇ ਸਮੇਂ ਦੇ ਵਿੱਚ ਜਿਹੜੇ ਮੁੱਦੇ ਉੱਠ ਰਹੇ ਆ, ਉਹਨਾਂ ਮੁੱਦਿਆਂ ਦਾ ਕੋਈ ਹੱਲ ਨਿਕਲੂ, ਕੋਈ ਫੁੱਲ ਸਟਾਪ ਲੱਗੂ? ਤੇ ਇਹਦੇ ਵਿੱਚੋਂ ਪਹਿਲੀ ਸਭ ਤੋਂ ਵੱਡੀ ਜਾਣਕਾਰੀ ਇਹ ਆ ਕਿ ਸੁਖਬੀਰ ਸਿੰਘ ਬਾਦਲ ਦੇ ਉੱਤੇ ਹਮਲਾ ਕਰਨ ਵਾਲੇ ਨਰਾਇਣ ਸਿੰਘ ਚੌੜਾ ਨੂੰ ਲੰਘੇ ਕੱਲ ਅਦਾਲਤ ਦੇ ਵਿੱਚ, amritsar ਦੀ ਅਦਾਲਤ ਦੇ ਵਿੱਚ ਫਿਰ ਪੇਸ਼ ਕੀਤਾ ਗਿਆ। ਅਦਾਲਤ ਦੇ ਵੱਲੋਂ ਇਸ ਮਸਲੇ ਦੇ ਉੱਤੇ ਸੁਣਵਾਈ ਕੀਤੀ ਗਈ ਤੇ ਤਿੰਨ ਦਿਨ ਦਾ ਪੁਲਿਸ ਰਿਮਾਂਡ ਉਹਦਾ ਹੋਰ ਵਧਾ ਦਿੱਤਾ ਗਿਆ। ਤੀਜੀ ਵਾਰ ਤਿੰਨ ਦਿਨ ਦੇ ਰਿਮਾਂਡ ਦੇ ਵਿੱਚ ਵਾਧਾ ਕੀਤਾ ਗਿਆ, ਕਿਉਂਕਿ ਜਦੋਂ ਉਹਨੂੰ ਗ੍ਰਿਫਤਾਰ ਕਰਕੇ ਅਦਾਲਤ ਕੋਲੇ ਪੇਸ਼ ਕੀਤਾ ਗਿਆ ਸੀ ਪਹਿਲੇ ਦਿਨ, ਉਸ ਦਿਨ ਵੀ ਤਿੰਨ ਦਿਨ ਦਾ ਪੁਲਿਸ ਰਿਮਾਂਡ, ਉਸ ਤੋਂ ਬਾਅਦ ਫਿਰ ਤਿੰਨ ਦਿਨ ਦਾ ਪੁਲਿਸ ਰਿਮਾਂਡ ਤੇ ਹੁਣ ਇੱਕ ਵਾਰ ਫਿਰ ਤਿੰਨ ਦਿਨ ਦਾ ਪੁਲਿਸ ਰਿਮਾਂਡ ਆ ਜਿਹੜਾ ਉਹ ਵਧਾ ਦਿੱਤਾ ਗਿਆ। ਪੁਲਿਸ ਇਹਨਾਂ ਤਿੰਨ ਦਿਨਾਂ ਦੇ ਵਿੱਚ ਚੌੜਾ ਦੇ ਕੋਲੋਂ ਕੀ ਕੁਝ ਪੁੱਛੂ, ਇਹ ਸਮਾਂ ਬਿਆਨ ਕਰੂ, ਪਰ ਪੁਲਿਸ ਦਾ ਇਹ ਕਹਿਣਾ ਕਿ ਐਸ ਜੀ ਪੀ ਸੀ ਦੇ ਵੱਲੋਂ ਸਾਨੂੰ ਇਸ ਮਾਮਲੇ ਦੇ ਵਿੱਚ ਸਹਿਯੋਗ ਨਹੀਂ ਦਿੱਤਾ ਜਾ ਰਿਹਾ। ਲੰਘੇ ਕੱਲ ਪੁਲਿਸ ਦੇ ਵੱਲੋਂ ਅਦਾਲਤ ਦੇ ਵਿੱਚ, amritsar ਦੀ ਅਦਾਲਤ ਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਨਰਾਇਣ ਸਿੰਘ ਚੌੜਾ ਦੇ ਮਾਮਲੇ ਵਿੱਚ, ਇਸ ਹਮਲੇ ਦੇ ਵਿੱਚ ਜੋ ਕੁਝ ਵੀ ਹੋਇਆ ਵਾਪਰਿਆ, ਉਹਦੇ ਬਾਬਤ ਸਾਨੂੰ ਸਹਿਯੋਗ ਨਹੀਂ ਦਿੱਤਾ ਜਾ ਰਿਹਾ। ਇਹ ਵੀ ਗੱਲ ਕਹੀ ਹੈ ਕਿ ਸਾਨੂੰ ਸੀਸੀਟੀਵੀ ਕੈਮਰੇ ਦੀ ਫੁਟੇਜ ਜਿਹੜੀ ਮੁਹੱਈਆ ਨਹੀਂ ਕਰਵਾਈ ਜਾ ਰਹੀ। ਤੇ ਪਤਾ ਲੱਗਾ ਜੀ ਕਿ ਨਰਾਇਣ ਸਿੰਘ ਚੌੜਾ ਦੇ ਪੁੱਤ ਜਿਹੜੇ ਕਿ ਵਕੀਲ ਆ, ਉਹਨਾਂ ਨੇ ਕਿਹਾ ਜੀ ਕਿ ਸਾਡਾ ਬਾਪ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਮਿਲਿਆ ਸੀ ਹਮਲੇ ਤੋਂ ਕੁਝ ਸਮਾਂ ਪਹਿਲਾਂ, ਤੇ ਧਾਮੀ ਹੋਰਾਂ ਨੇ ਇਸ ਗੱਲ ਨੂੰ ਕਬੂਲ ਵੀ ਕੀਤਾ। ਉਹ ਕਹਿੰਦੇ ਹਾਂ, ਮੇਰੇ ਨਾਲ ਮੇਰੇ ਮੁਲਾਜ਼ਮ ਸੀ ਤੇ ਉਸ ਵੇਲੇ ਮੈਨੂੰ ਇਹ ਬੰਦਾ ਮਿਲਿਆ ਚੌੜਾ, ਪਰ ਮੈਨੂੰ ਇਹ ਨਹੀਂ ਸੀ ਪਤਾ ਵੀ ਇਹ ਕੌਣ ਆ, ਕਿਉਂਕਿ ਮੈਂ ਇਹਨਾਂ ਦੇ ਚਿਹਰੇ ਤੋਂ ਵਾਕਿਫ ਨਹੀਂ ਸੀ। ਇੰਨੇ ਲੋਕ ਮਿਲਦੇ ਆ, ਉਹਨਾਂ ਦੇ ਵਿੱਚ ਇੱਕ ਚੌੜਾ ਵੀ ਸੀ ਤੇ ਮੈਨੂੰ ਇਹਦੇ ਬਾਰੇ ਗਿਆਨ ਨਹੀਂ ਸੀ ਕਿ ਭਾਈ ਇਹਦੇ ਕੀ ਖਾਸੀਅਤ ਹੈ, ਬੰਦਾ ਵਿਸ਼ੇਸ਼ ਕੌਣ ਆ, ਨਹੀਂ ਆ, ਕੀ ਹੈ ਕੀ ਨਹੀਂ ਆ। ਉਹਨਾਂ ਨੇ ਇਹ ਗੱਲ ਕਹੀ ਆ। ਦੂਜੀ ਗੱਲ ਉਹਨੇ ਮਹੱਤਵਪੂਰਨ ਹੋਰ ਕਹੀ ਆ, ਉਹ ਕਹਿੰਦੇ ਵੀ ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਪੁਲਿਸ ਨੂੰ ਪੂਰਾ ਪੂਰਾ ਸਹਿਯੋਗ ਦਿੱਤਾ ਜਾ ਰਿਹਾ। ਜੋ ਕੁਝ ਵੀ ਮੰਗਿਆ ਜਾਊਗਾ ਜਾਂ ਜੋ ਕੁਝ ਵੀ ਮੰਗਿਆ ਜਾ ਰਿਹਾ, ਉਹ ਮੁਹੱਈਆ ਕਰਵਾਉਣਾ ਸਾਡਾ ਫਰਜ਼ ਵੀ ਹੈ ਤੇ ਅਸੀਂ ਮੁਹੱਈਆ ਕਰਵਾਵਾਂਗੇ। ਇਸ ਵੇਲੇ ਨਰਾਇਣ ਸਿੰਘ ਚੌੜਾ ਦੇ ਮਾਮਲੇ ਦੇ ਉੱਤੇ ਰਾਜਨੀਤੀ ਜ਼ੋਰਾਂ ਦੇ ਉੱਤੇ ਆ। ਅਕਾਲੀ ਦਲ ਦੇ ਵੱਲੋਂ ਡੀਜੀਪੀ ਸਾਹਿਬ ਨੂੰ ਚਿੱਠੀ ਲਿਖੀ ਗਈ ਆ ਕਿ amritsar ਦੇ ਪੁਲਿਸ ਕਮਿਸ਼ਨਰ, ਇਥੋਂ ਦੇ ਐਸਪੀ ਹਰਪਾਲ ਸਿੰਘ ਰੰਧਾਵਾ ਤੇ ਬਾਕੀ ਅਧਿਕਾਰੀਆਂ ਦੇ ਉੱਤੇ ਸਾਨੂੰ ਕੋਈ ਭਰੋਸਾ ਨਹੀਂ, ਇਹ ਇਸ ਕੇਸ ਦੇ ਤੱਥਾਂ ਨੂੰ ਤੋੜ ਮਰੋੜ ਕੇ ਪੇਸ਼ ਕਰ ਰਹੇ ਆ, ਕਿਉਂਕਿ ਐਫ ਆਈ ਆਰ ਦੇ ਵਿੱਚ ਇਹ ਦਰਜ ਹੈ ਕਿ ਇਹ ਗੁੱਥਮ ਗੁੱਥਾ ਹੋਣ ਤੋਂ ਬਾਅਦ ਗੋਲੀ ਚੱਲੀ ਆ, ਜਦ ਕਿ ਸਭ ਨੇ ਦੇਖਿਆ ਕਿ ਨਰਾਇਣ ਸਿੰਘ ਚੌੜਾ ਗੋਲੀ ਚਲਾਉਣ ਦੇ ਲਈ ਅੱਗੇ ਵਧਿਆ ਤੇ ਉਸ ਤੋਂ ਬਾਅਦ ਜਦੋਂ ਗੁੱਥਮ ਗੁੱਥਾ ਹੋਏ ਤੇ ਗੋਲੀ ਚੱਲੀ ਆ, ਨਹੀਂ ਤਾਂ ਉਹਦੇ ਵੱਲੋਂ ਨੇਫੇ ਦੇ ਵਿੱਚੋਂ ਪਿਸਤੌਲ ਪਹਿਲਾਂ ਹੀ ਕੱਢ ਲਈ ਗਈ ਸੀ। ਸੋ ਇਸ ਮਾਮਲੇ ਨੂੰ ਅਕਾਲੀ ਦਲ ਨੇ ਕਿਹਾ ਜੀ ਕਿ ਹੋਰ ਰੰਗ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਉਹਨਾਂ ਨੇ ਇਸ ਮਾਮਲੇ ਦੀ ਜਾਂਚ ਸੁਪਰੀਮ ਕੋਰਟ ਦੇ ਕੋਲੋਂ, ਸੀਬੀਆਈ ਦੇ ਕੋਲੋਂ ਜਾਂ ਡੀਜੀਪੀ ਸਾਹਿਬ ਖੁਦ ਇਸ ਮਾਮਲੇ ਦੀ ਪੜਤਾਲ ਕਰਨ, ਇਸ ਗੱਲ ਦੀ ਮੰਗ ਕੀਤੀ ਆ। ਤੇ ਇਹਦੇ ਨਾਲ ਹੀ ਜਾਣਕਾਰੀ ਇਹ ਜੁੜਦੀ ਆ ਕਿ ਇਸ ਹਮਲੇ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੇ ਨਾਲ ਜੁੜੀ ਇਸ ਖਬਰ ਤੋਂ ਬਾਅਦ ਤੇ ਆਪਾਂ ਜਾਣਦੇ ਜੀ ਕਿ ਅਕਾਲੀ ਦਲ ਇਕੱਠਾ ਹੋਣਾ ਸ਼ੁਰੂ ਹੋਇਆ, ਕਿਉਂਕਿ ਲੰਘੇ ਕੱਲ ਵੀ ਸਿਕੰਦਰ ਸਿੰਘ ਮਲੂਕਾ ਜਿਹੜੇ ਕਿ ਹੁਣ ਤੱਕ ਅਕਾਲੀ ਦਲ ਤੋਂ ਗੁੱਸੇ ਰਹੇ ਆ, ਉਹਨਾਂ ਦੇ ਵੱਲੋਂ ਇੱਕ ਮਹੱਤਵਪੂਰਨ ਬਿਆਨ ਦਿੱਤਾ ਗਿਆ। ਉਹਨਾਂ ਨੇ ਕਿਹਾ ਜੀ ਕਿ ਸਮੇਂ ਦੀ ਸਭ ਤੋਂ ਵੱਡੀ ਜ਼ਰੂਰਤ ਇਹ ਹੈ ਕਿ ਅਕਾਲੀ ਦਲ ਦੇ ਆਗੂ ਇੱਕ ਹੋਣ, ਜਥੇਦਾਰ ਸਾਹਿਬ ਦੇ ਵੱਲੋਂ ਜੋ ਸਭ ਨੂੰ ਇਕੱਠੇ ਹੋਣ ਵਾਸਤੇ ਕਿਹਾ ਗਿਆ ਉਹਦੇ ਉੱਤੇ ਅਮਲ ਕੀਤਾ ਜਾਵੇ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜੇਕਰ ਅਕਾਲੀ ਆਗੂ ਇਕੱਠੇ ਨਹੀਂ ਹੋਣਗੇ ਤਾਂ ਆਉਂਦੇ ਸਮੇਂ ਦੇ ਵਿੱਚ ਵੀ ਇਹਦੇ ਚੰਗੇ ਸਿੱਟੇ ਨਹੀਂ ਨਿਕਲਣਗੇ। ਉਹਨਾਂ ਨੇ ਮੰਗ ਕੀਤੀ ਹੈ ਕਿ ਸਾਰੇ ਅਕਾਲੀ ਆਗੂ ਇਕੱਠੇ ਹੋ ਜਾਣ ਤੇ ਨਾਲ ਉਹਨਾਂ ਨੇ ਇੱਕ ਹੋਰ ਗੱਲ ਕਹਿ ਕੇ ਤੇ ਨਵੀਂ ਤਾਰ ਛੇੜ ਦਿੱਤੀ ਹੈ। ਕਹਿੰਦੇ ਜੀ ਕਿ ਇਸ ਵੇਲੇ ਭਾਜਪਾ ਤੇ ਅਕਾਲੀ ਦਲ ਦਾ ਗੱਠਜੋੜ ਵੀ ਸਮੇਂ ਦੀ ਲੋੜ ਹੈ। ਇਹ ਉਹੀ ਗੱਲ ਉਹਨਾਂ ਨੇ ਕਹੀ ਹੈ ਜਿਹੜੀ ਕਿਸੇ ਵੇਲੇ ਸੁਨੀਲ ਜਾਖੜ ਹੋਰੀ ਵੀ ਕਹਿੰਦੇ ਹੁੰਦੇ ਆ। ਸਿਕੰਦਰ ਸਿੰਘ ਮਲੂਕਾ ਦੀ ਨੂੰਹ ਰਾਣੀ ਪਰਮਪਾਲ ਕੌਰ ਨੇ ਬਠਿੰਡਾ ਤੋਂ ਲੋਕ ਸਭਾ ਦੀ ਚੋਣ ਲੜੀ ਪਰ ਹਾਰ ਗਏ ਤੇ ਪੁੱਤ ਉਹਨਾਂ ਦਾ ਗੁਰਪ੍ਰੀਤ ਸਿੰਘ ਮਲੂਕਾ ਜਿਹੜਾ ਉਹ ਵੀ ਇਸ ਵੇਲੇ ਆਪਾਂ ਜਾਣਦੇ ਆ ਕਿ ਬੀਜੇਪੀ ਦੇ ਵਿੱਚ ਹੈ, ਯਾਨੀ ਕਿ ਨੂੰਹ ਪੁੱਤ ਬੀਜੇਪੀ ਦੇ ਵਿੱਚ ਹੈ। ਆਪ ਉਹ ਰੁੱਸੇ ਹੋਏ ਆ, ਅਕਾਲੀ ਦਲ ਤੋਂ ਚੁੱਪ ਵੱਟੀ ਬੈਠੇ ਆ, ਪਰ ਹੁਣ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਭਾਈ ਇਕੱਠੇ ਹੋਣਾ ਸਮੇਂ ਦੀ ਲੋੜ ਹੈ ਤੇ ਬੀਜੇਪੀ ਦੇ ਨਾਲ ਗੱਠਜੋੜ ਵੀ ਹੋਣਾ ਚਾਹੀਦਾ। ਮਤਲਬ ਇਹ ਆ ਕਿ ਹਾਂਦਰੂ ਪਾਸੇ ਨੂੰ ਇਸ ਵੇਲੇ ਚਰਚਾ ਚੱਲ ਰਹੀ ਆ ਵੀ ਸ਼ਾਇਦ ਆਉਂਦੇ ਸਮੇਂ ਦੇ ਵਿੱਚ ਅਕਾਲੀ ਇੱਕ ਵੀ ਹੋ ਜਾਣ ਤੇ ਗੱਠਜੋੜ ਵੀ ਹੋ ਜਾਵੇ, ਇਹਦੇ ਵਿੱਚੋਂ ਕਣਸੋਆਂ ਇਹ ਨਿਕਲਦੀਆਂ। ਲੰਘੇ ਕੱਲ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਨੂੰ ਸਤਾਰਵਾਂ ਦਿਨ ਲੱਗ ਗਿਆ। ਸਤਾਰਾਂ ਦਿਨ ਤੋਂ ਉਹਨਾਂ ਨੇ ਪਾਣੀ ਦੀ ਘੁੱਟ ਤੋਂ ਬਿਨਾਂ ਹੋਰ ਕੁਝ ਨਹੀਂ ਖਾਧਾ ਪੀਤਾ। ਡਾਕਟਰਾਂ ਦੀ ਟੀਮ ਉਹਨਾਂ ਦੀ ਸਿਹਤ ਦਾ ਲਗਾਤਾਰ ਖਿਆਲ ਕਰ ਰਹੀ ਹੈ। ਡਾਕਟਰ ਆ ਜਿਹੜੇ ਉਹ ਇਹ ਗੱਲ ਕਹਿ ਰਹੇ ਕਿ ਉਹਨਾਂ ਦੀ ਸਿਹਤ ਲਗਾਤਾਰ ਮੰਦੜੀ ਹਾਲਤ ਵੱਲ ਵਧ ਰਹੀ ਹੈ। ਡਾਕਟਰਾਂ ਦੀ ਟੀਮ ਦਾ ਇਹ ਕਹਿਣਾ ਕਿ ਇਸ ਵੇਲੇ ਜ਼ਰੂਰਤ ਹੈ ਕਿ ਡੱਲੇਵਾਲ ਹੋਰਾਂ ਨੂੰ ਕੁਝ ਖਵਾਇਆ ਜਾਵੇ, ਮਨਾਇਆ ਜਾਵੇ। ਪਰ ਡੱਲੇਵਾਲ ਹੋਰਾਂ ਨੇ ਕਿਹਾ ਜੀ ਕਿ ਜਿੰਨੀ ਦੇਰ ਤੱਕ ਸਰਕਾਰ ਦੇ ਵੱਲੋਂ ਸਾਡੀਆਂ ਮੰਗਾਂ ਪੂਰੀਆਂ ਨਹੀਂ ਮੰਨੀਆਂ ਜਾਂਦੀਆਂ, ਉਨੀ ਦੇਰ ਤੱਕ ਅਸੀਂ ਕੁਝ ਵੀ ਮੂੰਹ ਦੇ ਉੱਤੇ ਨਹੀਂ ਧਰਨਾ। ਸੋ ਇਸ ਵੇਲੇ Punjab ਦੇ ਲੋਕਾਂ ਦੇ ਵਿੱਚ ਥੋੜੀ ਥੋੜੀ ਜਾਗਰੂਕਤਾ ਕਹਿ ਲਈਏ ਜਾਂ ਥੋੜਾ ਥੋੜਾ ਹੁਲਾਰਾ ਕਹਿ ਲਈਏ ਜਾਂ ਥੋੜੀ ਥੋੜੀ ਮੱਤ ਕਹਿ ਲਈਏ, ਉਹ ਆਉਣੀ ਸ਼ੁਰੂ ਹੋਈ ਆ। ਕਿਉਂਕਿ Punjab ਦੇ ਲੋਕ ਵੈਸੇ ਤਾਂ ਬੰਦੇ ਦੇ ਮਰਨ ਤੋਂ ਬਾਅਦ ਜਾਗਦੇ ਹੁੰਦੇ, ਪਰ ਸ਼ਾਇਦ ਡੱਲੇਵਾਲ ਦੇ ਜਿਉਂਦੇ ਜੀ ਵੀ ਜਾਗ ਪੈਣ। Punjab ਦੇ ਲੋਕਾਂ ਨੂੰ ਇਸ ਵੇਲੇ ਕੁਝ ਕੁ ਸੋਸ਼ਲ ਮੀਡੀਆ ਦੇ ਉੱਤੇ ਸਾਥੀ ਹੁੰਗਾਰਾ ਵੀ ਦੇ ਰਹੇ ਆ ਤੇ ਹੁਲਾਰਾ ਵੀ ਦੇ ਰਹੇ ਆ ਤੇ ਲਾਹਨਤ ਵੀ ਪਾ ਰਹੇ ਆ ਕਿ ਭਾਈ ਤੁਸੀਂ ਉੱਠੋ, ਬਾਅਦ ਦੇ ਵਿੱਚ ਮੇਲੇ ਲਾਉਂਦੇ ਹੁੰਦੇ ਹੋ, ਬਾਅਦ ਦੇ ਵਿੱਚ ਭੋਗ ਦੇ ਮੌਕੇ ਇਕੱਠ ਕਰਦੇ ਹੁੰਦੇ ਆ, ਫਿਰ ਕਹਿੰਦੇ ਹੁੰਦੇ ਦੇਖੋ ਜੀ ਕ੍ਰਾਂਤੀ ਆ ਗਈ, ਇੰਨਾ ਵੱਡਾ ਇਕੱਠ ਸੀ। ਤੇ ਜਿਉਂਦੇ ਜੀ ਜੇਕਰ ਆਪਾਂ ਡੱਲੇਵਾਲ ਹੋਰਾਂ ਦਾ ਸਮਰਥਨ ਕਰੀਏ ਤਾਂ ਇਹਦੇ ਨਾਲੋਂ ਚੰਗੀ ਗੱਲ ਕੋਈ ਨਹੀਂ। ਡੱਲੇਵਾਲ ਹੋਰੀ ਨੇ ਜਿਹੜੇ ਉਹ ਇਸ ਵੇਲੇ ਮਰਨ ਵਰਤ ਦੇ ਉੱਤੇ ਆਪਾਂ ਜਾਣਦੇ ਆ। ਕਿਸਾਨ ਇਸ ਵੇਲੇ ਮਾਯੂਸੀ ਦੇ ਵਿੱਚ ਵੀ ਆ, ਕਿਸਾਨ ਇਸ ਵੇਲੇ ਦੁਖੀ ਵੀ ਆ ਵੀ ਭਾਈ ਸਾਨੂੰ ਪੈਦਲ ਵੀ ਨਹੀਂ ਅੱਗੇ ਦਿੱਲੀ ਵੱਲ ਜਾਣ ਦਿੰਦੇ। ਪਰ ਇਸੇ ਦਰਮਿਆਨ ਪਤਾ ਲੱਗਾ ਕਿ ravneetsinghbittu ਜਿਹੜੇ ਕਿ ਕੇਂਦਰੀ ਰਾਜ ਮੰਤਰੀ ਆ, ਉਹਨਾਂ ਦਾ ਇੱਕ ਬਿਆਨ ਆਇਆ। ਪਟਿਆਲਾ ਦੇ ਵਿੱਚ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਨਗਰ ਨਿਗਮ ਤੇ ਨਗਰ ਕੌਂਸਲ ਦੀਆਂ ਚੋਣਾਂ ਦੇ ਬਾਬਤ।
ਉਹਨਾਂ ਨੂੰ ਪੱਤਰਕਾਰਾਂ ਨੇ ਸਵਾਲ ਕੀਤਾ ਵੀ ਕਿਸਾਨ ਇਸ ਵੇਲੇ ਮਰਨ ਵਰਤ ਤੇ ਬੈਠੇ ਆ, ਡੱਲੇਵਾਲ ਸਾਹਿਬ ਬੈਠੇ ਆ। ਉਹ ਕਹਿੰਦੇ ਜੀ ਡੱਲੇਵਾਲ ਸਾਹਿਬ ਦਾ ਅਸੀਂ ਸਤਿਕਾਰ ਕਰਦੇ ਆ, ਮੈਂ ਤਾਂ ਨੰਗੇ ਪੈਰੀ ਕਿਸਾਨਾਂ ਕੋਲੇ ਜਾਣ ਨੂੰ ਤਿਆਰ ਆ, ਕਿਸਾਨ ਆਪਣੀਆਂ ਮੰਗਾਂ ਦੱਸਣ ਤਾਂ ਸਹੀ, ਬੁਲਾਉਣ ਤਾਂ ਸਹੀ, ਮੈਂ ਤਾਂ ਜਾਣ ਨੂੰ ਤਿਆਰ ਆ। ਉਹ ਕਹਿੰਦੇ ਵੀ ਪ੍ਰਧਾਨ ਮੰਤਰੀ ਮੋਦੀ ਸਾਹਿਬ ਵੀ ਇਸ ਗੱਲ ਦੇ ਪ੍ਰਤੀ ਬੜੇ ਫਿਕਰਮੰਦ ਰਹਿੰਦੇ ਆ ਕਿ ਭਾਈ ਕਿਸਾਨੀ ਦੀਆਂ ਮਸਲੀਆਂ ਮਸਲੇ ਹੱਲ ਹੋਣੇ ਚਾਹੀਦੇ ਆ, ਕਿਸਾਨੀ ਮੰਗਾਂ ਹੱਲ ਹੋਣੀਆਂ ਚਾਹੀਦੀਆਂ। ਤੇ ਮੈਨੂੰ ravneet bittu ਦਾ ਇਹ ਬਿਆਨ ਬੜਾ ਡਰਾਮਾ ਲੱਗਦਾ। ਉਹਦਾ ਕਾਰਨ ਇਹ ਆ ਕਿ ravneet bittu ਨੂੰ ਕਿਸੇ ਨੇ ਰੋਕਿਆ ਨਹੀਂ, ਕੋਈ ਸੰਗਲ ਨਹੀਂ ਪਾਇਆ ਕਿ ਤੁਸੀਂ ਨਹੀਂ ਜਾਣਾ। ਜੇਕਰ ਤੁਹਾਨੂੰ ਫਿਕਰ ਆ ਕਿਸਾਨਾਂ ਦਾ ਤੇ ਤੁਸੀਂ ਖਨੌਰੀ ਬਾਰਡਰ ਤਾਂ ਘੰਟੇ ਦੀ ਵਾਟ ਆ, ਤੁਸੀਂ ਪਟਿਆਲੇ ਦੇ ਵਿੱਚ ਬੈਠ ਕੇ ਗੱਲਾਂ ਕਹੀਆਂ, ਗੱਡੀ ਚੱਕੋ ਖਨੌਰੀ ਪਹੁੰਚ ਜਾਓ, ਸਾਰਾ ਸਿਹਰਾ ਵੀ ਤੁਸੀਂ ਲੈ ਲਓ ਤੇ ਕਿਸਾਨ ਦਾ ਮਸਲਾ ਵੀ ਹੱਲ ਕਰਵਾ ਦਿਓ। ਜਦੋਂ ਬੀਜੇਪੀ ਦੇ ਆਗੂ ਇਹ ਗੱਲ ਕਹਿੰਦੇ ਕਿ ਬੈਠ ਕੇ ਮਸਲਾ ਹੱਲ ਹੋ ਸਕਦਾ, ਸਰਕਾਰ ਦੇ ਨੁਮਾਇੰਦੇ ਤਾਂ ਆਪ ਬਹਿਣ ਨੂੰ ਤਿਆਰ ਆ, ਤੇ ਫਿਰ ਜੇਕਰ ਬਹਿਣ ਨੂੰ ਵੀ ਤਿਆਰ ਆ, ਬਹਿ ਕੇ ਮਸਲਾ ਵੀ ਹੱਲ ਹੋ ਸਕਦਾ, ਫਿਰ ਤੁਸੀਂ ਬਹਿ ਜਾਓ, ਫਿਰ ਤੁਹਾਨੂੰ ਰੋਕਿਆ ਕਿਹਨੇ ਆ? ਕਿਸਾਨ ਤਾਂ ਲਗਾਤਾਰ ਇਹ ਗੱਲ ਕਹਿੰਦੇ ਕਿ ਸਾਡੀ ਬਾਤ ਨਹੀਂ ਪੁੱਛੀ ਜਾ ਰਹੀ, ਸਾਡੀ ਬਾਂਹ ਨਹੀਂ ਫੜੀ ਜਾ ਰਹੀ, ਅਸੀਂ ਕਰੀਏ ਤਾਂ ਕੀ ਕਰੀਏ, Punjab ਦੇ ਵਿੱਚ ਸਾਡੀ ਪੇਸ਼ ਨਹੀਂ ਚੱਲ ਰਹੀ ਤੇ ਕਿਸਾਨਾਂ ਦੀ ਕੋਈ ਮੰਗ ਸੁਣ ਕੇ ਕੇਂਦਰ ਦੀ ਸਰਕਾਰ ਰਾਜ਼ੀ ਨਹੀਂ। ਕਿਸਾਨ ਇਸ ਗੱਲੋਂ ਦੁਖੀ ਆ ਤੇ ਬੀਜੇਪੀ ਦੇ ਆਗੀ ਆਗੂ ਆ ਜਿਹੜੇ ਉਹ ਡਰਾਮੇਬਾਜ਼ੀ ਕਰਨ ਦੇ ਵਿੱਚ ਬਿਜ਼ੀ ਆ ਤੇ ਜਿਹਦੇ ਉੱਤੇ ਸਭ ਨੂੰ ਹੈਰਾਨੀ ਵੀ ਹੁੰਦੀ ਆ। ਉਸ ਤੋਂ ਅਗਲੀ ਜਾਣਕਾਰੀ ਇਹ ਹੈ ਕਿ ਨਗਰ ਨਿਗਮ ਤੇ ਨਗਰ ਕੌਂਸਲ ਦੀਆਂ ਚੋਣਾਂ ਦਾ ਪਿੜ ਭਖ ਗਿਆ। ਜਿਹੜੀਆਂ ਚੋਣਾਂ ਵੀਹ ਇੱਕੀ ਦਸੰਬਰ ਨੂੰ ਹੋਣੀਆਂ Punjab ਦੇ ਵਿੱਚ ਨਗਰ ਨਿਗਮ ਤੇ ਨਗਰ ਕੌਂਸਲ ਦੀਆਂ, ਉਹਦੇ ਲਈ ਬੀਜੇਪੀ ਦੇ ਵੱਲੋਂ ਵੀ ਆਪਣੇ ਉਮੀਦਵਾਰ ਐਲਾਨੇ ਜਾ ਰਹੇ ਆ ਤੇ ਆਮ ਆਦਮੀ ਪਾਰਟੀ ਦੇ ਵੱਲੋਂ ਵੀ। ਅਕਾਲੀ ਦਲ ਨੇ ਹਾਲੇ ਤੱਕ ਉਮੀਦਵਾਰ ਕੋਈ ਐਲਾਨਿਆ ਨਹੀਂ ਤੇ ਕਾਂਗਰਸ ਦੇ ਵੱਲੋਂ ਐਲਾਨ ਦਿੱਤੇ ਗਏ ਕੁਝ ਕੁ। ਪਰ ਕਹਿੰਦੇ ਵੀ ਜੋੜ ਤੋੜ ਦੀ ਸਿਆਸਤ ਵੀ ਜਾਰੀ ਹੈ ਤੇ ਵੱਖ-ਵੱਖ ਪਾਰਟੀਆਂ ਦੇ, ਖਾਸ ਕਰਕੇ ਆਮ ਆਦਮੀ ਪਾਰਟੀ ਦੇ ਕਈ ਵਿਧਾਇਕ ਆਪਣੇ ਚਹੇਤਿਆਂ ਨੂੰ ਕੌਂਸਲਰ ਬਣਾਉਣ ਦੇ ਲਈ ਟਿਕਟਾਂ ਚਾਹੁੰਦੇ ਆ। ਹਾਲਾਂਕਿ ਉਹਨਾਂ ਦੀਆਂ ਮੰਗਾਂ ਨੂੰ ਬੂਰ ਨਹੀਂ ਲੱਗ ਰਿਹਾ, ਪਰ ਕਹਿੰਦੇ ਵੀ ਉਹ ਟਿਕਟਾਂ ਚਾਹੁੰਦੇ ਉਹਨਾਂ ਦੇ ਵਾਸਤੇ। ਸੋ ਵੇਹਨੇ ਭਾਈ ਕੀ ਬਣਦਾ, ਪਰ Punjab ਦੇ ਵਿੱਚ ਚੋਣਾਂ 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 ਇਹੀ ਮਾਹੌਲ ਰਹਿੰਦਾ ਤੇ ਹੁਣ ਇਹ ਨਵੀਆਂ ਚੋਣਾਂ ਸਿਰ ਦੇ ਉੱਤੇ ਆਈਆਂ। ਵੇਹਨੇ ਭਾਈ ਇਹਨਾਂ ਚੋਣਾਂ ਦੇ ਵਿੱਚ ਕੌਣ ਬਾਜ਼ੀ ਮਾਰਦਾ, ਕੌਣ ਨਹੀਂ ਬਾਜ਼ੀ ਮਾਰਦਾ। ਪਰ ਇਸ ਵੇਲੇ Punjab ਦੇ ਵਿੱਚ ਸ਼ਹਿਰੀ ਖੇਤਰ ਦੇ ਵਿੱਚ ਜਿਹੜੀਆਂ ਚੋਣਾਂ ਹੋਣਗੀਆਂ, ਜਿਹਨੂੰ ਅਸੀਂ ਸਥਾਨਕ ਸਰਕਾਰਾਂ ਦੀਆਂ ਚੋਣਾਂ ਕਹਿੰਦੇ ਆ, ਇਹਦੇ ਲਈ ਜੋੜ ਤੋੜ ਦੀ ਰਾਜਨੀਤੀ ਸਿਖਰਾਂ ਦੇ ਉੱਤੇ ਆ। ਆਮ ਆਦਮੀ ਪਾਰਟੀ ਮੀਟਿੰਗਾਂ ਦਰ ਮੀਟਿੰਗਾਂ ਕਰ ਰਹੀ ਆ ਤੇ ਲੰਘੇ ਕੱਲ ਕੁਝ ਕੁ ਅਧਿਆਪਕ ਸਾਹਿਬਾਨ ਦੇ ਵੱਲੋਂ ਮੈਨੂੰ ਫੋਨ ਕੀਤਾ ਗਿਆ। ਉਹ ਕਹਿੰਦੇ ਬਾਈ ਜੀ ਅਸੀਂ ਤਾਂ ਇਸ ਗੱਲੋਂ ਦੁਖੀ ਆ ਵੀ ਸਾਨੂੰ ਸਿਰਫ ਇਉਂ ਲੱਗਦਾ ਵੀ ਵੋਟਾਂ ਭੁਗਤਾਉਣ ਵਾਸਤੇ ਨੌਕਰੀਆਂ ਮਿਲੀਆਂ। ਇੱਕ ਪਾਸੇ ਸਰਕਾਰਾਂ ਫਿਨਲੈਂਡ ਤੇ ਸਿੰਗਾਪੁਰ ਦੇ ਵਿੱਚ ਤੇ ਅਧਿਆਪਕ ਸਾਹਿਬਾਨ ਨੂੰ ਭੇਜਦੀਆਂ ਕਿ ਭਾਈ ਉੱਥੋਂ ਟ੍ਰੇਨਿੰਗ ਲੈ ਕੇ ਆਓ, ਵੀ ਭਾਈ ਉਹ ਨਵੀਂ ਤਕਨੀਕ ਸਿੱਖਿਆ ਦੀ ਸਿੱਖ ਕੇ ਆਓ। ਤੇ ਉਹ ਕਹਿੰਦੇ ਜੀ ਫਿਨਲੈਂਡ ਦੇ ਵਿੱਚ ਤੇ ਸਿੰਗਾਪੁਰ ਦੇ ਵਿੱਚ ਤਾਂ ਅਧਿਆਪਕਾਂ ਦੇ ਕੋਲੋਂ ਗੈਰ ਸਿੱਖਿਅਕ ਕੰਮ ਲਏ ਹੀ ਨਹੀਂ ਜਾਂਦੇ, ਨਾ ਉੱਥੇ ਉਹਨਾਂ ਦੇ ਕੋਲੋਂ ਵੋਟਾਂ ਬਣਵਾਈਆਂ ਜਾਂਦੀਆਂ, ਨਾ ਵੋਟਾਂ ਦੀ ਸੁਧਾਈ ਕਰਵਾਈ ਜਾਂਦੀ ਆ, ਨਾ ਹੀ ਮਰਦਮਸ਼ੁਮਾਰੀਆਂ ਕਰਵਾਈਆਂ ਜਾਂਦੀਆਂ ਤੇ ਨਾ ਹੀ ਕੋਈ ਹੋਰ ਕੰਮ ਕਰਵਾਇਆ ਜਾਂਦਾ। ਜਦ ਕਿ Punjab ਦੇ ਵਿੱਚ ਕੁਝ ਅਧਿਆਪਕਾਂ ਨੇ ਕਿਹਾ ਜੀ ਕਿ ਅਸੀਂ ਤਾਂ ਕਈ ਮਹੀਨੇ ਤੋਂ ਡਿਊਟੀ ਤੇ ਗਏ ਹੀ ਨਹੀਂ, ਕਦੇ ਕੋਈ ਚੋਣ ਆ ਜਾਂਦੀ, ਕਦੇ ਕੋਈ ਚੋਣ ਆ ਜਾਂਦੀ, ਸਾਨੂੰ ਤਾਂ ਸਿਰਫ ਇਸੇ ਕੰਮ ਵਾਸਤੇ ਵਰਤਿਆ ਜਾ ਰਿਹਾ। ਸੋ ਅਧਿਆਪਕ ਸਾਹਿਬਾਨ ਜਿਨ੍ਹਾਂ ਨੂੰ ਮੌਕੇ ਤੇ ਗੱਲ ਕਹੀ ਜਾਂਦੀ ਹੈ ਕਿ ਤੁਹਾਡਾ ਰਿਜ਼ਲਟ ਕਿਉਂ ਨਹੀਂ ਚੰਗਾ ਆਇਆ, ਅੱਜ ਉਹਨਾਂ ਨੂੰ ਸਕੂਲ ਦੇ ਵਿੱਚ ਵੜਨ ਦੀ ਇਜਾਜ਼ਤ ਹੀ ਨਹੀਂ, ਕਿਉਂਕਿ ਡਿਊਟੀ ਉਹਨਾਂ ਦੀ ਹੋਰ ਕੰਮਾਂ ਤੇ ਲੱਗੀ ਹੋਈ ਆ। ਉਹ ਕਹਿੰਦੇ ਵੀ ਜਾਂ ਸਾਡੇ ਕੋਲੋਂ ਪੜ੍ਹਾਈ ਕਰਵਾ ਲਓ ਜਾਂ ਸਾਡੇ ਕੋਲੋਂ ਵੋਟਾਂ ਪਵਾ ਲਓ।
ਜਾਂ ਸਾਡੇ ਕੋਲੋਂ ਬਾਕੀ ਦਫ਼ਤਰੀ ਕੰਮਕਾਜ ਕਰਵਾ ਲਓ। ਸੋ ਇਹ Punjab ਵਰਗੇ ਸੂਬੇ ਦੇ ਵਿੱਚ ਜਿੱਥੇ ਅਸੀਂ ਸਿੱਖਿਆ ਦੀਆਂ ਬਹੁਤ ਵੱਡੀਆਂ ਟਾਹਰਾਂ ਮਾਰਦੇ ਆ, ਉੱਥੇ ਇਹੋ ਜਿਹੇ ਵੇਰਵੇ ਸਾਹਮਣੇ ਆਉਣੇ ਹੈਰਾਨੀਜਨਕ ਆ ਕਿ ਭਾਈ ਸਰਕਾਰਾਂ ਕਰੀ ਕੀ ਜਾਂਦੀਆਂ, ਇਹਨਾਂ ਨੂੰ ਇਸ ਗੱਲ ਦੀ ਸਮਝ ਕਿਉਂ ਨਹੀਂ, ਇਹਨਾਂ ਨੂੰ ਇਸ ਗੱਲ ਦੇ ਇਲਮ ਕਿਉਂ ਨਹੀਂ ਆ ਰਿਹਾ ਕਿ ਭਾਈ ਅਧਿਆਪਕਾਂ ਦੇ ਕੋਲੋਂ ਗੈਰ ਸਿੱਖਿਅਕ ਕੰਮ ਸਾਨੂੰ ਨਹੀਂ ਲੈਣੇ ਚਾਹੀਦੇ। ਜਾਂ ਤਾਂ ਫਿਨਲੈਂਡ ਤੇ ਸਿੰਗਾਪੁਰ ਵਾਲੀ ਆਪਾਂ ਡਰਾਮੇਬਾਜ਼ੀ ਬੰਦ ਕਰ ਦਈਏ ਤੇ ਜਾਂ ਫਿਰ ਆਪਾਂ ਅਧਿਆਪਕਾਂ ਦੀ ਸਹੀ ਅਰਥਾਂ ਦੇ ਵਿੱਚ ਸਾਰ ਲੈਣੀ ਸ਼ੁਰੂ ਕਰੀਏ ਵੀ ਭਾਈ ਇਹ ਸਿਰਫ ਪੜ੍ਹਾਈ ਵਾਸਤੇ ਆ, ਵਿਦਿਆਰਥੀਆਂ ਨੂੰ ਸਿੱਖਿਅਤ ਕਰਨ ਵਾਸਤੇ ਆ, ਨਾ ਕਿ ਉਰਲੇ ਪਰਲੇ ਹੋਰ ਕੰਮਾਂ ਵਾਸਤੇ। ਲੰਘੇ ਕੱਲ ਆਮ ਆਦਮੀ ਪਾਰਟੀ ਦੇ ਕਨਵੀਨਰ ਤੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦਾ ਇੱਕ ਬਿਆਨ ਚਰਚਾ ਦੇ ਵਿੱਚ ਆਇਆ। ਪਹਿਲਾਂ ਇਸ ਗੱਲ ਦੀ ਆਸ ਸੀ ਕਿ ਦਿੱਲੀ ਦੀਆਂ ਵਿਧਾਨ ਸਭਾ ਚੋਣਾਂ ਦੇ ਮੱਦੇਨਜ਼ਰ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗੱਠਜੋੜ ਹੋ ਜਾਣਾ। ਦਿੱਲੀ ਦੇ ਵਿੱਚ ਵਿਧਾਨ ਸਭਾ ਦੀਆਂ ਕੁੱਲ ਸੱਤਰ ਸੀਟਾਂ, ਪਿਛਲੀ ਵਾਰ ਯਾਨੀ ਕਿ ਪੰਜ ਸਾਲ ਪਹਿਲਾਂ ਆਮ ਆਦਮੀ ਪਾਰਟੀ ਨੇ ਬਾਹਠ ਸੀਟਾਂ ਜਿੱਤੀਆਂ, ਬੀਜੇਪੀ ਨੇ ਅੱਠ ਤੇ ਕਾਂਗਰਸ ਨੂੰ ਕੋਈ ਸੀਟ ਨਹੀਂ ਮਿਲੀ। ਐਤਕੀ ਲੱਗਦਾ ਇਹ ਸੀ ਕਿ ਕਾਂਗਰਸ ਦੇ ਨਾਲ ਗੱਠਜੋੜ ਹੋਊਗਾ, ਪੰਦਰਾਂ ਸੀਟਾਂ ਕਾਂਗਰਸ ਨੂੰ ਮਿਲਣਗੀਆਂ ਤੇ ਬਾਕੀ ਸੀਟਾਂ ਦੇ ਉੱਤੇ ਪਚਵੰਜਾ ਸੀਟਾਂ ਦੇ ਉੱਤੇ ਤੇ ਆਮ ਆਦਮੀ ਪਾਰਟੀ ਚੋਣ ਲੜੂਗੀ। ਪਰ ਆਮ ਆਦਮੀ ਪਾਰਟੀ ਦੇ ਕਨਵੀਨਰ ਨੇ ਦੋ ਟੁੱਕ ਗੱਲ ਕਹਿਤੀ ਹੈ ਕਿ ਅਸੀਂ ਇਕੱਲੇ ਹੀ ਚੋਣਾਂ ਲੜਾਂਗੇ, ਸਾਨੂੰ ਕਿਸੇ ਦੇ ਸਾਥ ਦੀ ਲੋੜ ਨਹੀਂ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਆਮ ਆਦਮੀ ਪਾਰਟੀ ਦੀ ਤਿੰਨ ਵਾਰ ਇੱਥੇ ਸਰਕਾਰ ਬਣੀ ਹੈ, ਤਿੰਨੇ ਵਾਰ ਅਸੀਂ ਇਕੱਲੇ ਚੋਣ ਲੜੇ ਤੇ ਸਰਕਾਰ ਬਣਾਈ, ਚੌਥੀ ਵਾਰ ਵੀ ਅਸੀਂ ਇਕੱਲੇ ਚੋਣ ਲੜਾਂਗੇ ਤੇ ਸਰਕਾਰ ਬਣਾਉਣ 'ਚ ਕਾਮਯਾਬ ਹੋਵਾਂਗੇ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਇਸ ਵੇਲੇ ਸਾਨੂੰ ਕਿਸੇ ਦੀ ਲੋੜ ਨਹੀਂ। ਹੈਰਾਨੀ ਇਸ ਗੱਲ ਦੀ ਹੁੰਦੀ ਹੈ ਕਿ ਆਮ ਆਦਮੀ ਪਾਰਟੀ ਲੋੜ ਦੇ ਮੁਤਾਬਕ ਕਦੇ ਗੱਠਜੋੜ ਕਰ ਲੈਂਦੀ, ਕਦੇ ਨਹੀਂ। ਜਦੋਂ ਚੰਡੀਗੜ੍ਹ ਦੇ ਵਿੱਚ ਮੇਅਰ ਦੀ ਚੋਣ ਹੁੰਦੀ ਹੈ, ਕਾਂਗਰਸ ਦਾ ਸਾਥ ਚਾਹੀਦਾ। ਜਦੋਂ ਲੋਕ ਸਭਾ ਦੀਆਂ ਚੋਣਾਂ ਦੇ ਮੌਕੇ ਸਾਥ ਚਾਹੀਦਾ ਹੋਵੇ, ਆਪਣੇ ਬੰਦੇ ਨਾ ਲੱਭਦੇ ਹੋਣ ਤਾਂ ਹਰਿਆਣੇ ਦੇ ਵਿੱਚ ਇੱਕ ਸੀਟ ਨਾਲ ਗੁਜ਼ਾਰਾ ਕਰ ਲੈਂਦੇ ਆ। ਕਦੇ ਗੁਜਰਾਤ ਵਿੱਚ ਗੱਠਜੋੜ, ਕਦੇ ਕਿਤੇ, ਕਦੇ ਕਿਤੇ, ਕਦੇ ਕਿਤੇ। ਤੇ ਹੁਣ ਦਿੱਲੀ ਦੇ ਵਿੱਚੋਂ ਕਹਿੰਦੇ ਜੀ ਸਾਨੂੰ ਗੱਠਜੋੜ ਦੀ ਲੋੜ ਨਹੀਂ, ਅਸੀਂ ਇਕੱਲੇ ਹੀ ਚੋਣ ਲੜਾਂਗੇ। ਵੇਹਨੇ ਆ ਵੀ ਇਕੱਲੇ ਚੋਣ ਲੜ ਕੇ ਕੀ ਝੋਲੀ ਦੇ ਵਿੱਚ ਪੈਂਦਾ ਤੇ ਕੀ ਚੌਥੀ ਵਾਰ ਆਮ ਆਦਮੀ ਪਾਰਟੀ ਦੀ ਸਰਕਾਰ ਦਿੱਲੀ ਦੇ ਵਿੱਚ ਬਣਨ ਦੇ ਵਿੱਚ ਕਾਮਯਾਬੀ ਮਿਲਦੀ ਆ ਜਾਂ ਫਿਰ ਨਹੀਂ। ਤੇ ਉਸ ਤੋਂ ਅਗਲੀ ਗੱਲ ਇਹ ਆ, ਪਿਛਲੇ ਕਈ ਮਹੀਨਿਆਂ ਤੋਂ ਸਮਾਣਾ ਦੇ ਇੱਕ ਮੋਬਾਈਲ ਟਾਵਰ ਦੇ ਉੱਤੇ ਸੱਜਣ ਬੈਠਾ, ਗੁਰਸਿੱਖ ਵਿਅਕਤੀ ਬੈਠਾ, ਉਹਦਾ ਨਾਂ ਹੈ ਗੁਰਜੀਤ ਸਿੰਘ ਖਾਲਸਾ। ਗੁਰਜੀਤ ਸਿੰਘ ਖਾਲਸਾ ਬੈਠਾ ਇਸ ਕਰਕੇ ਆ ਕਿ ਬੇਅਦਬੀ ਕਾਂਡ ਦੇ ਵਿੱਚ ਇਨਸਾਫ ਨਹੀਂ ਮਿਲਿਆ। ਬੇਅਦਬੀ ਦੇ ਮਾਮਲੇ ਦੇ ਵਿੱਚ ਇਨਸਾਫ ਨਾ ਮਿਲਣ ਕਰਕੇ ਉਹ ਪਰੇਸ਼ਾਨ ਆ। ਉਹ ਇਸ ਵੇਲੇ ਟਾਵਰ ਦੇ ਉੱਤੇ ਬੈਠਾ ਤੇ ਇਸ ਗੱਲ ਦੀ ਮੰਗ ਕਰ ਰਿਹਾ ਕਿ ਭਾਈ ਇਸ ਵੇਲੇ ਜਿਹੜੀ ਸਰਕਾਰ ਆ ਵਰਤਮਾਨ, ਉਹ ਬੇਅਦਬੀ ਦੇ ਮਾਮਲੇ ਦੇ ਉੱਤੇ, ਗੋਲੀ ਕਾਂਡ ਦੇ ਮਾਮਲੇ ਦੇ ਉੱਤੇ ਇਨਸਾਫ ਦੇਵੇ। ਪਰ ਇੰਨੇ ਮਹੀਨੇ ਬੀਤਣ ਦੇ ਬਾਵਜੂਦ ਸਰਕਾਰ ਦੇ ਕੰਨ ਦੇ ਉੱਤੇ ਜੂੰ ਨਹੀਂ ਸਰਕੀ। ਉਹਨੇ ਵਿਰੋਧ ਦਾ ਤਰੀਕਾ ਇਹ ਪ੍ਰਗਟਾਇਆ ਕਿ ਮੈਂ ਟਾਵਰ ਤੇ ਚੜ੍ਹ ਕੇ ਪ੍ਰਦਰਸ਼ਨ ਕਰਨਾ। ਕੋਈ ਉੱਥੇ ਮੰਤਰੀ, ਕੋਈ ਸੰਤਰੀ ਉਹਨੂੰ ਲਾਹੁਣ ਵਾਸਤੇ ਨਹੀਂ ਪਹੁੰਚਿਆ। ਕਿਸੇ ਨੇ ਉਹਦੇ ਨਾਲ ਵਾਅਦਾ ਨਹੀਂ ਕੀਤਾ ਕਿ ਭਾਈ ਬੇਅਦਬੀ ਦੇ ਮਾਮਲੇ 'ਚ ਇਨਸਾਫ ਦੇ ਲਈ ਤੇਰੇ ਨਾਲ ਖੜੇ ਆ। ਤੇ ਲੋਕਾਂ ਦੇ ਵੀ ਕੰਨ ਦੇ ਉੱਤੇ ਬਹੁਤੀ ਜੂੰ ਨਹੀਂ ਸਰਕ ਰਹੀ। ਆਮ ਤੌਰ ਦੇ ਉੱਤੇ ਲੋਕ ਇਸ ਗੱਲ ਦੇ ਉੱਤੇ ਦੁੱਖ ਮਨਾਉਂਦੇ ਹੁੰਦੇ, ਬੇਅਦਬੀਆਂ ਬਹੁਤ ਹੋਈਆਂ, ਗੋਲੀ ਕਾਂਡ ਗਲਤ ਵਾਪਰਿਆ, ਪਰ ਇਹ ਬੰਦਾ ਇਹਨਾਂ ਦੋਹਾਂ ਮੁੱਦਿਆਂ ਨੂੰ ਲੈ ਕੇ ਟਾਵਰ ਦੇ ਉੱਤੇ ਬੈਠਾ ਤੇ ਉੱਥੇ ਕੋਈ ਉਹਦੀ ਸਾਰ ਲੈਣ ਵਾਸਤੇ ਬੌੜ ਨਹੀਂ ਰਿਹਾ।
ਉਹਨੇ ਲੰਘੇ ਕੱਲ ਸਾਡੇ ਨਾਲ ਫੋਨ ਤੇ ਗੱਲ ਕਹੀ ਹੈ ਕਿ ਬਾਈ ਜਦੋਂ ਮੈਂ ਮਰ ਗਿਆ ਉਦੋਂ ਇਹਨਾਂ ਨੇ ਇੱਥੇ ਇਕੱਠ ਵੀ ਕਰ ਲੈਣਾ, ਪਰ ਮੇਰੇ ਜਿਉਂਦੇ ਜੀ ਇਕੱਠ ਨਹੀਂ ਕਰਦੇ। ਉਹ ਕਹਿੰਦਾ ਜੀ ਜੇ ਤਾਂ ਮੇਰਾ ਕੋਈ ਨਿੱਜੀ ਸਵਾਰਥ ਹੋਵੇ ਤਾਂ ਫਿਰ ਤੱਕ ਤੁਸੀਂ ਦੱਸੋ, ਪਰ ਜੇਕਰ ਮੇਰਾ ਕੋਈ ਨਿੱਜੀ ਸਵਾਰਥ ਨਹੀਂ ਤੇ ਇਹ ਕੌਮ ਦਾ ਮਸਲਾ, ਇਹ ਸਾਡੇ ਗੁਰੂ ਦਾ ਮਸਲਾ, ਤੇ ਫਿਰ ਸਾਨੂੰ ਇਕੱਠੇ ਹੋਣਾ ਚਾਹੀਦਾ। ਪਰ ਲੋਕ ਉਹ ਕਹਿੰਦਾ ਜੀ ਇਕੱਠੇ ਹੋ ਨਹੀਂ ਰਹੇ। ਉਹਨੇ ਇਹ ਗੱਲ ਕਹੀ ਹੈ ਕਿ ਮੈਨੂੰ ਇਸ ਗੱਲ ਦਾ ਦੁੱਖ ਆ ਕਿ ਭਾਈ Punjab ਦੇ ਵਿੱਚ ਲੋਕਾਂ ਦੇ ਵਿੱਚ ਜਾਗ ਨਹੀਂ ਲੱਗ ਰਹੀ ਇਹਨਾਂ ਗੱਲਾਂ ਦੇ ਉੱਤੇ, ਲੋਕ ਮੋਏ ਪਏ ਆ, ਲੋਕਾਂ ਦੀ ਸੋਚ ਇਸ ਵੇਲੇ ਸੁੱਤੀ ਪਈ ਆ। ਤੇ ਇੱਕ ਜਾਣਕਾਰੀ ਹੋ ਰਹੀ ਕਿ Punjab ਦੀਆਂ ਜੇਲ੍ਹਾਂ ਦੇ ਵਿੱਚ ਜੈਮਰ ਲੱਗਣਗੇ ਹੁਣ, ਈ ਕਵਚ ਜੈਮਰ ਲੱਗਣਗੇ। ਇਹਦਾ ਮਤਲਬ ਇਹ ਆ ਕਿ Punjab ਦੀਆਂ ਜੇਲ੍ਹਾਂ ਵਿੱਚ ਜੈਮਰ ਲੱਗਣਗੇ ਤਾਂ ਮੇਰਾ ਖਿਆਲ ਆ ਵੀ ਕਈ ਮਹੀਨਿਆਂ ਜਾਂ ਕਈ ਸਾਲਾਂ ਦੇ ਵਿੱਚ ਹੀ, ਪਰ ਇਹ ਵੀ ਜਿਹੜੇ ਜੈਮਰ ਆ ਉਹਦੇ ਕਰਕੇ ਡਰੋਨ ਤੇ ਮੋਬਾਈਲ ਦੀਆਂ ਗਤੀਵਿਧੀਆਂ ਜਿਹੜੀਆਂ ਉਹ ਜੇਲ੍ਹ ਦੇ ਅੰਦਰ ਨਹੀਂ ਹੋ ਸਕਣਗੀਆਂ, ਕਿਉਂਕਿ Punjab ਦੀਆਂ ਜੇਲ੍ਹਾਂ ਵਿੱਚੋਂ ਚੱਲਦੇ ਮੋਬਾਈਲਾਂ ਦੀਆਂ ਖਬਰਾਂ ਤੀਜੇ ਕੁ ਦਿਨ ਆਉਂਦੀਆਂ, ਕਦੇ ਕੋਈ ਖਬਰ ਤੇ ਕਦੇ ਕੋਈ ਖਬਰ। ਇਹਦੇ ਉੱਤੇ ਹੈਰਾਨੀ ਹੁੰਦੀ ਹੈ ਕਿ Punjab ਦੀਆਂ ਜੇਲ੍ਹਾਂ ਕਿ ਮੋਬਾਈਲ ਸ਼ਾਪ ਆ ਜਿੱਥੇ ਕਿ ਹਰ ਕੰਪਨੀ ਦਾ ਮੋਬਾਈਲ ਤੇ ਹਰ ਕੰਪਨੀ ਦਾ ਚਾਰਜਰ ਤੇ ਹਰ ਕੰਪਨੀ ਦਾ ਨੈਟਵਰਕ ਮਿਲ ਜਾਂਦਾ। ਸੋ ਦੇਖਦੇ ਭਾਈ ਜਿਹੜੇ ਜੈਮਰ ਲੱਗਣਗੇ ਉਹ ਕਦੋਂ ਕੁ ਲੱਗਦੇ ਆ, ਉਹਨਾਂ ਜੈਮਰਾਂ ਦੇ ਕਰਕੇ Punjab ਦੇ ਵਿੱਚ ਜੇਲ੍ਹਾਂ ਦੀ ਸਥਿਤੀ ਕੀ ਬਣਦੀ ਆ, ਉਹਨਾਂ ਜੈਮਰਾਂ ਦੇ ਕਰਕੇ ਕੀ ਕੀ ਤਬਦੀਲੀ ਆਉਂਦੀ ਆ, ਇਹ ਆਉਣ ਵਾਲੇ ਵਕਤ ਨੇ ਬਿਆਨ ਕਰਨਾ। ਤੇ ਉਸ ਤੋਂ ਅਗਲੀ ਜਾਣਕਾਰੀ ਇਹ ਆ ਵੀ ਇਸ ਵੇਲੇ Punjab ਦੇ ਵਿੱਚ ਬਾਕੀ ਖਬਰਾਂ ਦੇ ਨਾਲ ਨਾਲ ਖਬਰ ਇਹੀ ਚਰਚਾ ਦੇ ਵਿੱਚ ਆ ਕਿ ਬਸਪਾ ਦਾ ਕੀ ਬਣੂ। Punjab ਦੇ ਵਿੱਚ ਬਸਪਾ ਖਿੰਡੀ ਪੁੰਡੀ ਪਈ ਆ। Punjab ਦੇ ਵਿੱਚ ਕਿਸੇ ਵੇਲੇ ਬਸਪਾ ਦੀ ਤੂਤੀ ਬੋਲਦੀ ਹੁੰਦੀ ਸੀ, ਪਰ ਅੱਜ ਭੋਰਾ ਵੀ ਨਹੀਂ। ਜਸਬੀਰ ਸਿੰਘ ਗੜੀ ਜਿਹੜੇ ਕਿ ਬਸਪਾ ਦੇ ਪ੍ਰਧਾਨ ਸੀ, ਉਹਨਾਂ ਨੂੰ ਅਨੁਸ਼ਾਸਨਿਕ ਗਤੀਵਿਧੀਆਂ ਦੇ ਕਰਕੇ, ਗੈਰ ਅਨੁਸ਼ਾਸਨਿਕ ਗਤੀਵਿਧੀਆਂ ਦੇ ਕਰਕੇ, ਅਨੁਸ਼ਾਸਨਹੀਣਤਾ ਦੇ ਕਰਕੇ ਤੇ ਪਾਰਟੀ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ। ਇਸ ਵੇਲੇ ਜਿਵੇਂ ਕਿ ਕਾਮਰੇਡ ਪਾਰਟੀਆਂ ਸਹਿਕ ਰਹੀਆਂ Punjab ਦੇ ਵਿੱਚ, ਕਮਿਊਨਿਸਟ ਪਾਰਟੀਆਂ, ਉਵੇਂ ਬਸਪਾ ਵੀ ਸਹਿਕ ਰਹੀ ਆ। ਬਸਪਾ ਦਾ ਹਾਲ ਇੰਨਾ ਮੰਦਾ ਹੋ ਗਿਆ ਵੀ ਜਿਹੜੀ ਥਾਂ ਤੋਂ ਇਹਦੀ ਸ਼ੁਰੂਆਤ ਹੋਈ, ਯਾਨੀ ਕਿ ਯੂਪੀ ਤੋਂ, ਅੱਜ ਉੱਥੇ ਵੀ ਇਹਦਾ ਹਾਲ ਮੰਦੜਾ। ਯੂਪੀ ਦੇ ਵਿੱਚ ਵੀ ਹਾਲ ਮਾੜਾ, Punjab ਦੇ ਵਿੱਚ ਵੀ ਹਾਲ ਮਾੜਾ। ਕਿਸੇ ਵੇਲੇ Punjab ਦੇ ਵਿੱਚ ਬਸਪਾ ਸਰਕਾਰ ਬਣਾਉਣ 'ਚ ਯੋਗਦਾਨ ਪਾਉਂਦੀ ਸੀ, ਅੱਜ ਕੱਲ੍ਹ ਬੰਦੇ ਨੂੰ ਸਿਰਫ ਹਰਾਉਣ ਦੇ ਵਿੱਚ, ਕਿਸੇ ਪਾਰਟੀ ਦੇ ਬੰਦੇ ਨੂੰ ਹਰਾ ਕੇ ਹੀ ਬਸਪਾ ਜਿੱਤੀ ਹੋਈ ਮਹਿਸੂਸ ਕਰਦੀ ਹੈ। Punjab ਦੇ ਲੋਕਾਂ ਜਿਹੜੇ ਦਲਿਤ ਭਾਈਚਾਰੇ ਦੀ ਵੋਟ ਬਸਪਾ ਨਾਲ ਜੁੜੀ ਸੀ, ਉਹ ਬਸਪਾ ਦੀਆਂ ਨਲਾਇਕੀਆਂ ਦੇ ਕਰਕੇ ਕੁਝ ਹਿੱਸਾ ਆਮ ਆਦਮੀ ਪਾਰਟੀ ਵੱਲ, ਕੁਝ ਕਾਂਗਰਸ ਵੱਲ, ਕੁਝ ਬੀਜੇਪੀ ਵੱਲ, ਕੁਝ ਹੋਰ ਅਕਾਲੀ ਦਲ ਦੇ ਵੱਲ ਚਲਾ ਗਿਆ ਤੇ ਬਸਪਾ ਉੱਥੇ ਦੀ ਉੱਥੇ ਖੜੀ ਰਹਿ ਗਈ। ਸੋ ਬਸਪਾ ਦੇ ਇਸ ਹਾਲਾਤ ਦੇ ਉੱਤੇ ਸੂਝਵਾਨ ਸਿਰਾਂ ਤੋਂ ਕੰਮ ਲੈਣ ਵਾਲੇ ਲੋਕ ਹੈਰਾਨ ਤੇ ਪਰੇਸ਼ਾਨ ਆ। ਤੇ ਅਗਲੀ ਜਾਣਕਾਰੀ Punjabi ਫਿਲਮਾਂ ਦੇ ਬਾਰੇ ਆ। Punjabi ਫਿਲਮਾਂ ਆ ਨਹੀਂ ਰਹੀਆਂ, ਜੇ ਆ ਰਹੀਆਂ ਤਾਂ ਚੰਗੀਆਂ ਨਹੀਂ ਆ ਰਹੀਆਂ। ਇੱਥੇ ਅੱਲੂ ਅਰਜੁਨ ਦੀ ਫਿਲਮ Punjab ਦੇ ਵਿੱਚ ਜੇ ਡੱਬ ਹੋਈ ਹਿੰਦੀ ਦੇ ਵਿੱਚ ਪੁਸ਼ਪਾ ਟੂ ਚੱਲ ਸਕਦੀ ਆ, ਤਾਂ Punjab ਦਾ ਖੇਤਰੀ ਸਿਨੇਮਾ ਕਿਉਂ ਨਹੀਂ ਚੱਲਦਾ, ਇਸ ਵਾਲਾ ਦਾ ਸਵਾਲ ਆ। ਇੱਥੇ ਅੱਲੂ ਅਰਜੁਨ ਦੀ ਐਕਟਿੰਗ ਨੂੰ ਲੋਕ ਪਸੰਦ ਕਰ ਸਕਦੇ ਆ, ਪਰ ਕੀ Punjab ਦਾ ਕੋਈ ਫਿਲਮੀ ਕਲਾਕਾਰ ਐਸਾ ਹੋਊਗਾ ਜਿਹੜਾ ਕਿ ਅੱਲੂ ਅਰਜੁਨ ਵਾਂਗ ਲੋਕਾਂ ਦੇ ਦਿਲਾਂ ਵਿੱਚ ਥਾਂ ਮੱਲ ਲਵੇ, ਜਿਹਦੀ ਕਿ ਇੱਕ ਇੱਕ ਅਦਾ ਦੇ ਉੱਤੇ ਲੋਕ ਉੱਠ ਉੱਠ ਕੇ ਨੱਚਣ? ਇਹਦਾ ਨਾ ਪਤਾ ਨਹੀਂ ਕਦੋਂ ਵੇਲਾ ਆਊਗਾ। ਪਰ ਸਾਊਥ ਦੀਆਂ ਫਿਲਮਾਂ ਨੇ ਹਿੰਦੀ ਫਿਲਮਾਂ ਨੂੰ ਵੀ ਖਾ ਲਿਆ।
ਤੇ ਸਾਊਥ ਦੀਆਂ ਫਿਲਮਾਂ ਜਦੋਂ ਡੱਬ ਹੋ ਕੇ Punjab ਦੇ ਵਿੱਚ ਆਉਂਦੀਆਂ ਤੇ ਕਮਾਈ ਦੇ ਪੱਖੋਂ ਰਿਕਾਰਡ ਤੋੜ ਦਿੰਦੀਆਂ। ਸੋ ਅੱਲੂ ਅਰਜਨ ਦੀ ਇਹ ਫਿਲਮ ਜਿਹੜੀ ਕਿ ਆਈ ਆ ਪੁਸ਼ਪਾ ਟੂ ਦਾ ਰੂਲ, ਇਹ ਫਿਲਮ ਨੇ Punjab ਦੇ ਵਿੱਚ ਵੀ ਰਿਕਾਰਡ ਤੋੜ ਕਾਮਯਾਬੀ ਹਾਸਲ ਕੀਤੀ ਆ। ਤੇ ਜਾਂਦੇ ਜਾਂਦੇ ਜਾਣਕਾਰੀ ਜੇਕਰ Punjab ਦੇ ਮੌਸਮ ਦੀ ਦੇਈਏ ਤਾਂ Punjab ਦੇ ਵਿੱਚ ਹੁਣ ਕੋਰਾ ਪੈਣਾ ਸ਼ੁਰੂ ਹੋ ਗਿਆ, Punjab ਦੇ ਵਿੱਚ ਧੁੰਦ ਵਧਣੀ ਸ਼ੁਰੂ ਹੋ ਗਈ ਆ, Punjab ਦੇ ਵਿੱਚ ਠੰਡ ਲਗਾਤਾਰ ਵੱਧ ਗਈ ਆ, Punjab ਦੇ ਵਿੱਚ ਠੰਡ ਪਿਛਲੇ ਚਾਰ ਪੰਜ ਦਿਨਾਂ ਤੋਂ ਵਧਣੀ ਸ਼ੁਰੂ ਹੋਈ ਆ। Punjab ਦੇ ਵਿੱਚ ਆਉਂਦੇ ਅਠਤਾਲੀ ਘੰਟਿਆਂ ਦੇ ਵਿੱਚ ਕੁਝ ਥਾਵਾਂ ਤੇ ਕਣੀਆਂ ਪੈ ਸਕਦੀਆਂ। Punjab ਦੇ ਵਿੱਚ ਇਸ ਵੇਲੇ ਧੁੰਦ ਦਾ ਕਹਿਰ ਸ਼ੁਰੂ ਹੋ ਚੁੱਕਿਆ ਤੇ ਇਸ ਧੁੰਦ ਦੇ ਕਹਿਰ ਦੇ ਵਿੱਚ ਲੋਕ ਆਪਣੀਆਂ ਜ਼ਿੰਦਗੀਆਂ ਦਾ ਬਚਾਅ ਕਰਨ, ਗੱਡੀਆਂ ਦੇ ਪਿੱਛੇ ਰਿਫਲੈਕਟਰ ਲਾ ਕੇ ਰੱਖਣ, ਧੁੰਦ ਨੂੰ ਚੀਰਨ ਵਾਲੀਆਂ, ਚਾਨਣ ਕਰਨ ਵਾਲੀਆਂ ਲਾਈਟਾਂ ਜ਼ਰੂਰੀ ਆ। ਸੋ ਇਹ ਗੱਲਾਂ Punjab ਦੇ ਲੋਕਾਂ ਨੂੰ ਆਪਣੇ ਸਮਝ ਦਾ ਹਿੱਸਾ ਬਣਾਉਣੀਆਂ ਚਾਹੀਦੀਆਂ ਕਿ ਅਸੀਂ ਗੱਡੀ ਧੁੰਦ ਦੇ ਵਿੱਚ ਡਰਾ ਕੇ ਨਹੀਂ, ਡਰ ਕੇ ਚਲਾਉਣੀ ਆ। ਡਰਾ ਕੇ ਜਦੋਂ ਅਸੀਂ ਚਲਾਉਂਦੇ ਹਾਂ ਗੱਡੀ ਤੇ ਨੁਕਸਾਨ ਆਪਣਾ ਵੀ ਹੁੰਦਾ, ਕਿਸੇ ਹੋਰ ਦਾ ਵੀ, ਜਦ ਕਿ ਸੜਕ ਦੇ ਉੱਤੇ, ਹਾਈਵੇ ਦੇ ਉੱਤੇ ਤੇ ਸਾਨੂੰ ਗੱਡੀ, ਆਪਣਾ ਵਹੀਕਲ ਆ ਜਿਹੜਾ ਉਹ ਡਰ ਕੇ ਚਲਾਉਣਾ ਚਾਹੀਦਾ। ਸੋ ਇਸ ਠੰਡ ਤੋਂ ਸਾਰੇ ਬਚਣ। ਇਹ ਐਨ ਆਰ ਆਈ ਭੈਣਾਂ ਵੀਰਾਂ ਦੇ Punjab ਦੇ ਵਿੱਚ ਆਉਣ ਦੇ ਦਿਨ ਆ। ਤੁਹਾਨੂੰ ਜੀ ਆਇਆਂ ਨੂੰ, Punjab ਤੁਹਾਨੂੰ ਉਡੀਕ ਰਿਹਾ, Punjab ਤੁਹਾਨੂੰ welcome ਕਹਿੰਦਾ, ਅਸੀਂ ਤੁਹਾਨੂੰ welcome ਕਹਿੰਦੇ ਆ। ਤੁਸੀਂ ਸਾਡੇ ਸਤਿਕਾਰਯੋਗ ਹੋ, ਤੁਸੀਂ ਸਾਡੇ ਵੱਡੇ ਹੋ, ਛੋਟੇ ਹੋ, ਹਾਣੀ ਹੋ। ਸੋ Punjab ਤੁਹਾਨੂੰ ਆਵਾਜ਼ਾਂ ਮਾਰਦਾ, ਜੀ ਆਇਆਂ ਨੂੰ। ਜਾਣਕਾਰੀਆਂ ਕੁਝ ਹੋਰ ਵੀ ਸਨ।